ਪੀਂਦੇ ਨੇ ਜੋ ਬੀੜੀ, ਕਹਿੰਦੇ ਸਾਡੇ ਸੱਪ ਲੜੇ ਨਾ ਕੀੜੀ, ਫੇਫੜਾ ਇਹ ਛੱਡਦੀ ਨਾ, ਕੈਂਸਰ ਪਾਉਂਦੀ ਪੀੜ੍ਹੀ। ਲਾਉਂਦਾ ਹੈ ਜੋ ਜ਼ਰਦਾ, ਲਾਉਂਦਾ ਹੈ ਜੋ ਜ਼ਰਦਾ, ਕਹਿੰਦਾ ਮੈਂ ਤਾਂ 100 ਸਾਲ ਨਹੀਂ ਮਰਦਾ। ਮੂੰਹ ਦਾ ਕੈਂਸਰ ਇਹੋ ਜਿਹਾ ਹੁੰਦਾ, ਪਿਆ ਮੰਜੇ ਤੇ ਜ਼ਰਦੇ ਨੂੰ ਯਾਦ ਕਰ ਕਰ ਕੇ ਹੈ ਡਰਦਾ। ਖਾਂਦੇ ਨੇ ਜੋ ਪੋਸਤ, ਖਾਂਦੇ ਨੇ ਜੋ ਪੋਸਤ, ਕਹਿੰਦੇ ਸਰੀਰ ਬਣ ਜਾਂਦਾ ਹੈ, ਸਾਰੀ ਉਮਰ ਦਾ ਹੱਡਾਂ ਵਿੱਚ ਰੋਗ ਵੜ ਜਾਂਦਾ ਹੈ। ਇੱਕ ਨਵਾਂ ਹੀ ਚੱਲਿਆ ਕੋਈ ਚਿੱਟਾ, ਸਾਰੀ ਜਵਾਨੀ ਖਤਮ ਕਰਤੀ, ਇਹਦਾ ਇਹੀ ਨਿਕਲਿਆ ਸਿੱਟਾ। ਪੀਂਦੇ ਨੇ ਜੋ ਦਾਰੂ, ਪੀਂਦੇ ਨੇ ਜੋ ਦਾਰੂ, ਕਹਿੰਦੇ ਸਾਨੂੰ ਕਿਹੜਾ ਮਾਰੂ। ਇਹ ਤਾਂ ਹੁਣ ਤੁਹਾਨੂੰ ਹੀ ਪਤਾ ਹੈ, ਪਰ ਲੀਵਰ ਤੇ ਗੁਰਦੇ ਤੁਹਾਡੇ ਜ਼ਰੂਰ ਖਾ ਜੂ। ਖਾਂਦਾ ਜੋ ਘਿਓ, ਖਾਂਦਾ ਜੋ ਘਿਓ, ਕਹਿੰਦੇ ਮਰੇ ਲਓ। ਕਈ ਫਰਮਾਉਂਦੇ ਨੇ ਘਿਓ ਖਾਣ ਵਾਲੇ, ਘਿਓ ਖਾਣ ਵਾਲੇ 90 ਸਾਲ ਦੇ ਬਾਬੇ ਅੱਜ ਵੀ ਭੰਗੜਾ ਪਾਉਂਦੇ ਨੇ, ਅੱਜ ਵੀ ਭੰਗੜਾ ਪਾਉਂਦੇ ਨੇ, ਅੱਜ ਵੀ ਭੰਗੜਾ ਪਾਉਂਦੇ ਨੇ।